ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਜੀ। ਤੇ ਅੱਜ ਆਪਾਂ ਬਿਲਕੁਲ ਆਸਾਨ ਤੇ ਸੌਖੇ ਤਰੀਕੇ ਨਾਲ ਪੱਖਾ ਸਾਫ਼ ਕਰਨਾ ਦੱਸਾਂਗੇ ਤੁਹਾਨੂੰ, ਕਿਉਂਕਿ ਹੁਣ ਗਰਮੀਆਂ ਦਾ ਮੌਸਮ ਆ ਗਿਆ ਤੇ ਪੱਖੇ ਆਪਾਂ ਨੇ ਚਲਾਉਣੇ ਆ ਤੇ ਇਹਨਾਂ ਤੇ ਬਹੁਤ ਜ਼ਿਆਦਾ ਗਰਦਾ ਹੋ ਜਾਂਦਾ ਜੀ, ਪੱਖਿਆਂ ਤੇ ਧੂੜ ਮਿੱਟੀ ਹੋ ਜਾਂਦੀ ਹੈ ਤੇ ਆਪਾਂ ਨੂੰ ਥੋੜੇ ਥੋੜੇ ਦਿਨਾਂ ਬਾਅਦ ਹੀ ਇਹ ਗਰਮੀ 'ਚ ਸਾਫ਼ ਕਰਨੇ ਪੈਂਦੇ ਆ। ਤੇ ਇਹ ਆਪਾਂ ਜੀ ਜਿਵੇਂ ਇਹ ਖਾਲੀ ਬੋਤਲ ਹੁੰਦੀ ਆ ਤੇ ਇਹਦੇ ਨਾਲ ਆਪਾਂ ਸਾਫ਼ ਕਰ ਸਕਦੇ ਆ। ਨਾ ਆਪਾਂ ਨੂੰ ਇਹਦੇ ਵਿੱਚ ਟੇਬਲ ਦੀ ਜ਼ਰੂਰਤ ਹੈਗੀ ਤੇ ਨਾ ਕਾਸੇ ਦੀ ਹੋਰ। ਤੇ ਬਿਲਕੁਲ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ, ਸਿਰਫ ਇੱਕ ਬੋਤਲ ਨਾਲ ਆਪਾਂ ਪੱਖਾ ਸਾਫ਼ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੁਣ ਆਪਾਂ ਬੋਤਲ ਤੇ ਕੱਟ ਲਗਾ ਲੈਣਾ ਜੀ। ਆਪਾਂ ਇਸ ਤਰੀਕੇ ਨਾਲ ਆਪਾਂ ਲੈ ਲਈ ਜੀ ਬੋਤਲ, ਤੇ ਬੋਤਲ ਦਾ ਆਪਾਂ ਪਹਿਲਾਂ ਆਪਾਂ ਇੰਨਾ ਇੰਨਾ ਹਿੱਸਾ ਕੱਟ ਲਾਂਗੇ ਜੀ ਇਹ। ਤੇ ਇਹ ਚਾਹੇ ਤੁਸੀਂ ਚਾਕੂ ਗਰਮ ਕਰਕੇ ਕੱਟ ਲੈਣਾ ਤੇ ਚਾਹੇ ਕਿਸੇ ਬਲੇਡ ਵਗੈਰਾ ਨਾਲ। ਇੰਨਾ ਇੰਨਾ ਹਿੱਸਾ ਆਪਾਂ ਕੱਟ ਕੇ ਦਿਖਾਉਂਦੇ ਆ ਤੁਹਾਨੂੰ। ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ। ਇਹ ਵੇਖੋ, ਇਸ ਤਰੀਕੇ ਨਾਲ ਆਪਾਂ ਨੇ ਕੱਟ ਲਿਆ। ਇਹਨੂੰ ਆਪਾਂ ਰੱਖ ਲਾਂਗੇ ਸਾਈਡ ਤੇ। ਤੇ ਹੁਣ ਆਪਾਂ ਇਹ ਬੋਤਲ 'ਚ ਦੋ ਕੱਟ ਲਗਾਉਣੇ ਹੈਗੇ। ਤੇ ਇੱਕ ਆਪਾਂ ਇੱਥੋਂ ਸਟਾਰਟ ਕਰ ਲੈਣਾ, ਆਪਾਂ ਬੋਤਲ ਦੇ ਐਂਡ ਤੱਕ ਨਹੀਂ ਕੱਟ ਲਿਜਾਣਾ, ਇੰਨਾ ਕੁ ਆਪਾਂ ਥਾਂ ਛੱਡ ਦੇਣਾ ਪਹਿਲਾਂ ਇੰਨਾ ਸਾਰਾ। ਤੇ ਹੁਣ ਆਪਾਂ ਕੱਟ ਲਗਾਉਣਾ ਸ਼ੁਰੂ ਕਰਾਂਗੇ ਇੱਥੋਂ ਜੀ। ਆਪਾਂ ਕੱਟ ਲਗਾ ਲੈਣਾਗਾ ਤੇ ਇੱਧਰ ਵੀ ਇੰਨਾ ਥਾਂ ਹੀ ਇੱਧਰ ਛੱਡ ਦੇਣਾ। ਇੱਧਰ ਵੀ ਆਪਾਂ ਧੁਰ ਤੱਕ ਨਹੀਂ ਲਗਾਉਣਾ ਕੱਟ, ਤੇ ਇੱਧਰ ਵੀ ਇੰਨਾ ਥਾਂ ਹੀ ਛੱਡਿਆ ਆਪਾਂ ਨੇ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਕੱਟ ਲਗਾ ਲਾਂਗੇ, ਇੱਧਰਲੀ ਸਾਈਡ ਬਰਾਬਰੀ ਇੱਥੇ। ਇਸ ਤਰੀਕੇ ਨਾਲ ਇੱਧਰ ਵੀ ਆਪਾਂ ਓਨਾ ਹੀ ਕੱਟ ਲਗਾ ਲਿਆ। ਬੋਤਲ 'ਚ ਹੁਣ ਆਰ ਪਾਰ ਕੱਟ ਲੱਗ ਗਿਆ ਇਹ, ਇਸ ਤਰੀਕੇ ਨਾਲ ਬਰਾਬਰ ਬਰਾਬਰ। ਇਸ ਤਰੀਕੇ ਨਾਲ ਜੀ ਹੁਣ ਆਪਾਂ ਦੋਨੋਂ ਸਾਈਡ ਕੱਟ ਲੱਗ ਗਏ। ਤੇ ਹੁਣ ਆਪਾਂ ਇੱਕ ਇੱਧਰ ਛੋਟਾ ਜਿਹਾ ਹੋਲ ਇੱਧਰ ਆਪਾਂ ਨੇ ਕਰ ਲੈਣਾਗਾ ਇੱਥੇ। ਇਸ ਤਰੀਕੇ ਨਾਲ। ਆਪਾਂ ਨੇ ਜ਼ਿਆਦਾ ਵੱਡਾ ਨਹੀਂ ਇਹਨੂੰ ਕਰਨਾ ਹੈਗਾ, ਥੋੜਾ ਜਿਹਾ ਗੋਲਾਈ ਜਿਹੀ ਚ ਕਰ ਲਾਂਗੇ ਇੱਥੇ।
ਆਹ ਵੇਖੋ, ਹੁਣ ਇਹਦੇ ਉੱਪਰਲੀ ਸਾਈਡ ਆਪਾਂ ਨੇ ਕਰਿਆ ਇਹ ਹੋਲ ਆ ਸੀਗਾ ਉੱਪਰ। ਤੇ ਹੁਣ ਜਿਹੜਾ ਇਹ ਆਪਾਂ ਨੇ ਢੱਕਣ ਇਹ ਖੋਲ੍ਹਿਆ ਗਾ, ਤਾਂ ਇਹਨੂੰ ਆਪਾਂ ਇਹਦੇ ਵਿੱਚ ਦੀ ਇੱਥੋਂ ਦੀ ਟਪਾ ਦਾਂਗੇ। ਇਸ ਤਰੀਕੇ ਨਾਲ ਜੀ ਆਪਾਂ ਨੇ ਢੱਕਣ ਨੂੰ ਬਾਹਰਲੀ ਸਾਈਡ ਕੱਢ ਲਿਆ, ਇਹ ਵੇਖੋ। ਤੇ ਹੁਣ ਆਪਾਂ ਨੂੰ ਚਾਹੀਦਾ ਇੱਕ ਕੱਪੜਾ ਇਸ ਤਰੀਕੇ ਨਾਲ, ਤੇ ਆਪਾਂ ਇਹਦੇ ਦੋ ਪੀਸ ਬਣਾ ਲਾਂਗੇ ਕੱਪੜੇ ਦੇ ਕੱਟ ਕੇ। ਇਸ ਤਰੀਕੇ ਨਾਲ ਆਪਾਂ ਬੋਤਲ ਦੇ ਨਾਪ ਦਾ ਕੱਪੜਾ, ਇਸ ਤਰੀਕੇ ਨਾਲ ਜੀ ਆਪਾਂ ਨੇ ਬੋਤਲ ਦੇ ਨਾਪ ਦਾ ਕੋਈ ਕੱਪੜਾ ਲੈ ਲੈਣਾ ਤੇ ਉਹਨੂੰ ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲਾਂਗੇ, ਕੱਪੜੇ ਨੂੰ ਮੋੜ ਲਾਂਗੇ। ਇਸ ਤਰੀਕੇ ਨਾਲ ਆਪਾਂ ਤਹਿ ਜੀ ਲਾ ਲਾਂਗੇ ਤੇ ਦੂਜਾ ਕੱਪੜਾ ਵੀ ਆਪਾਂ ਇਸੇ ਤਰੀਕੇ ਨਾਲ ਹੀ ਫੋਲਡ ਕਰ ਲਾਂਗੇ। ਲਓ ਜੀ। ਤੇ ਹੁਣ ਆਪਾਂ ਇੱਧਰ ਕੱਪੜੇ ਨੂੰ ਇਹਦੇ ਵਿੱਚ ਸੈੱਟ ਕਰ ਲਾਂਗੇ ਇਸ ਤਰੀਕੇ ਨਾਲ। ਪਹਿਲਾਂ ਆਪਾਂ ਇੱਕ ਸਾਈਡ ਕੱਪੜਾ ਸੈੱਟ ਕਰ ਲਾਂਗੇ ਇਹਦੇ ਨਾਲ। ਤੇ ਇੱਧਰ ਆਪਾਂ ਇੱਕ ਸਾਈਡ ਕੱਪੜੇ ਨੂੰ ਸੈੱਟ ਕਰ ਲਿਆ ਜੀ, ਤੇ ਹੁਣ ਆਪਾਂ ਦੂਸਰੀ ਸਾਈਡ ਵੀ ਬੋਤਲ 'ਚ ਇਹ ਕੱਪੜਾ ਪਾ ਲਾਂਗੇ ਤੇ ਦੂਸਰੀ ਸਾਈਡ ਵੀ ਇਸੇ ਤਰੀਕੇ ਨਾਲ ਹੀ ਆਪਾਂ ਸੈੱਟ ਕਰ ਲਾਂਗੇ ਕੱਪੜੇ ਨੂੰ ਜੀ। ਹੁਣ ਆਪਾਂ ਇਸ ਤਰੀਕੇ ਨਾਲ ਇਹ 'ਚ ਦੋਨੇ ਸਾਈਡ ਕੱਪੜੇ ਪਾ ਲਏ ਤੇ ਹੁਣ ਆਪਾਂ ਇਸ ਤਰੀਕੇ ਨਾਲ ਲੈ ਲੈਣੀ ਹੈ ਕੋਈ ਰੀਲ, ਤੇ ਰੀਲ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਸੈੱਟ ਕਰ ਦਾਂਗੇ। ਇਸ ਤਰੀਕੇ ਨਾਲ ਹੀ ਆਪਾਂ ਧਾਗੇ ਨਾਲ ਇਹਨੂੰ ਸੈੱਟ ਕਰਦੇ ਰਵਾਂਗੇ ਦੋਨੋਂ ਸਾਈਡ ਚੰਗੀ ਤਰ੍ਹਾਂ। ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ ਤੇ ਹੁਣ ਆਪਾਂ ਇੱਥੇ ਇੱਕ ਗੰਢ ਲਗਾ ਦਾਂਗੇ ਇਹਦੀ, ਜਿਹੜਾ ਇਹ ਧਾਗਾ ਨਾ ਖੁੱਲੇ। ਹੁਣ ਇਹ ਆਪਣਾ ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਇਹਦੇ ਲਈ ਆਪਾਂ ਇੱਕ ਇਹ ਇਦਾਂ ਦੀ ਪੈਪ ਲੈ ਲਾਂਗੇ, ਤੇ ਜੇਕਰ ਤੁਹਾਡੇ ਕੋਲ ਲੱਕੜੀ ਵਾਲਾ ਡੰਡਾ ਹੈਗਾ ਤਾਂ ਤੁਸੀਂ ਡੰਡਾ ਲੈ ਲੈਣਾ ਕੋਈ, ਕਿਉਂਕਿ ਇਹ ਆਪਾਂ ਨੇ ਗਿੱਲਾ ਨਹੀਂ ਕਰਨਾ ਹੈਗਾ ਗਾ। ਤੇ ਜੇਕਰ ਤੁਸੀਂ ਗਿੱਲਾ ਨਹੀਂ ਕਰਨਾ ਤਾਂ ਤੁਸੀਂ ਲੋਹੇ ਵਗੈਰਾ ਦੀ ਪੈਪ ਵੀ ਲੈ ਸਕਦੇ ਆ। ਤੇ ਜੇਕਰ ਗਿੱਲਾ ਕਰਕੇ ਫੇਰੋਗੇ ਇਹ ਪੱਖੇ ਤੇ, ਤਾਂ ਤੁਸੀਂ ਲੱਕੜੀ ਦੀ ਪੈਪ ਹੀ ਲਾਉਣੀ ਹੈ ਇਹਦੇ ਵਿੱਚ, ਲੱਕੜੀ ਵਾਲਾ ਡੰਡਾ ਹੀ ਲਾਉਣਾ ਇਹਦੇ ਵਿੱਚ। ਤੇ ਆਪਾਂ ਇੱਥੇ ਲੋਹੇ ਦਾ ਡੰਡਾ ਲੈਤਾ ਤੇ ਇਹਨੂੰ ਆਪਾਂ ਥੋੜਾ ਜਿਹਾ ਗਰਮ ਕਰ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਸੈੱਟ ਕਰਾਂਗੇ ਇਹਨੂੰ ਬੋਤਲ ਦੇ ਮੂੰਹ 'ਚ। ਲਓ ਜੀ, ਹੁਣ ਆਪਾਂ ਨੇ ਇਹ ਤਿਆਰ ਕਰ ਲਿਆ ਬਿਲਕੁਲ, ਤੇ ਹੁਣ ਆਪਾਂ ਤੁਹਾਨੂੰ ਪੱਖਾ ਸਾਫ਼ ਕਰਕੇ ਦਿਖਾਉਣੇ ਅੰਦਰ। ਇਹ ਦੇਖੋ ਜੀ, ਪੱਖੇ ਆਪਣੇ ਕਿੰਨੇ ਗੰਦੇ ਹੋਏ ਪਏ ਹੈਗੇ, ਤੇ ਆਪਾਂ ਹੁਣ ਇਹਨਾਂ ਨੂੰ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਪਾ ਲਾਂਗੇ ਫਰ ਦੇ, ਇਹ ਦੇਖੋ ਇਸ ਤਰੀਕੇ ਨਾਲ। ਤੇ ਕੋਈ ਆਪਾਂ ਨੂੰ ਇੱਥੇ ਟੇਬਲ ਦੀ ਲੋੜ ਨਹੀਂ ਤੇ ਕਾਸੇ ਦੀ ਲੋੜ ਨਹੀਂ, ਤੇ ਬਹੁਤ ਵਧੀਆ ਆਪਣਾ ਹੱਥ ਪਹੁੰਚ ਗਿਆ ਇੱਥੇ।
ਇਹ ਵੇਖੋ, ਇਹ ਦੇਖੋ, ਇਹ ਜਾਲ ਲੱਗ ਕੇ ਆ ਰਹੇ ਹੈਗੇ। ਅਸੀਂ ਤੇ ਆਪਾਂ ਹੋਰ ਵੀ ਦਿਖਾ। ਇਸ ਤਰੀਕੇ ਨਾਲ ਇਹ ਬਹੁਤ ਹੀ ਵਧੀਆ ਫਰ ਦੇ ਆਸੇ-ਪਾਸੇ ਸਾਫ਼ ਹੁੰਦਾ ਦੋਨੋਂ ਸਾਈਡ। ਉੱਪਰੋਂ ਮਿੱਟੀ ਘੱਟਾ ਝੜ ਕੇ ਆ ਰਿਹਾ। ਕਿੰਨਾ ਕਿੰਨਾ ਸਾਫ਼ ਹੋ ਰਿਹਾ, ਦੋਨੋਂ ਸਾਈਡ ਸਾਫ਼ ਹੋ ਰਿਹਾ ਇਹ। ਬਹੁਤ ਹੀ ਵਧੀਆ ਇਸ ਤਰੀਕੇ ਨਾਲ ਸਾਫ਼ ਹੋ ਜਾਂਦਾ ਜੀ ਇਹ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੇ ਤੁਸੀਂ ਵੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਣਾ ਜੀ। ਤੇ ਬਹੁਤ ਹੀ ਵਧੀਆ ਪੱਖਾ ਸਾਫ਼ ਹੋ ਜਾਂਦਾ ਇਹਦੇ ਨਾਲ ਬਿਨਾਂ ਮਿਹਨਤ ਤੋਂ। ਇਹ ਵੇਖੋ ਜੀ, ਕਿੰਨੀ ਕਿੰਨੀ ਗਰਦ ਇਹ ਆਈ ਹੈਗੀ ਇਹਦੇ ਵਿੱਚ। ਤੇ ਆਪਾਂ ਪੱਖਾ ਸਾਫ਼ ਕਰਕੇ ਦਿਖਾਇਆ ਤੁਹਾਨੂੰ ਇਹ। ਤੇ ਇਸ ਤਰੀਕੇ ਨਾਲ ਤੇ ਬਹੁਤ ਹੀ ਜ਼ਿਆਦਾ ਸੌਖਾ ਗਾ ਇਹ ਪੱਖਾ ਸਾਫ਼ ਕਰਨਾ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।